ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਹੈ ਤੁਹਾਡਾ? ਸਭ ਠੀਕ ਠਾਕ ਹੋ? ਤੇ ਅੱਜ ਆਪਾਂ ਕੱਚੇ ਅੰਬਾਂ ਦੀ ਬਹੁਤ ਹੀ ਵਧੀਆ recipe ਬਣਾ ਕੇ ਤਿਆਰ ਕਰਾਂਗੇ। ਇਹ ਕਿ ਗਰਮੀਆਂ ਵਿੱਚ ਇਹਨੂੰ ਬਣਾ ਕੇ ਖਾਧਾ ਜਾਂਦਾ, ਇਹਦੀ ਤਸੀਰ ਕਾਫੀ ਠੰਡੀ ਹੁੰਦੀ ਹੈ। ਤੇ ਅੱਜ ਆਪਾਂ ਕੱਚੇ ਅੰਬਾਂ ਤੋਂ ਛਿੱਛਾ ਬਣਾ ਕੇ ਤਿਆਰ ਕਰਾਂਗੇ। ਅਲੱਗ-ਅਲੱਗ ਜਗ੍ਹਾ ਤੇ ਇਹਨੂੰ ਅਲੱਗ-ਅਲੱਗ ਨਾਵਾਂ ਨਾਲ ਜਾਣਿਆ ਜਾਂਦਾ ਵਾ। ਕਈ ਜਗ੍ਹਾ ਇਹਨਾਂ ਨੂੰ ਮਲਾਂਜੀ ਵੀ ਕਹਿੰਦੇ ਨੇ, ਕਈ ਜਗ੍ਹਾ ਇਹਨਾਂ ਨੂੰ ਅੰਬਾਂ ਦੀ ਮਾਣੀ ਕਹਿੰਦੇ ਨੇ। ਹਿਮਾਚਲ ਵਾਲੀ ਸਾਈਡ ਇਹਨੂੰ ਅੰਬਾਂ ਦੀ ਮਾਣੀ ਕਹਿੰਦੇ ਨੇ, ਜੋ ਕਿ ਗਰਮੀਆਂ ਵਿੱਚ ਖਾਣਾ ਸਾਡੇ ਸਰੀਰ ਲਈ ਬਹੁਤ ਵਧੀਆ, ਸਰੀਰ ਨੂੰ ਠੰਡਕ ਦਿੰਦੀ ਹੈ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਆਪਣੀ recipe. ਮਾਣੀ ਵਾਸਤੇ ਸਾਨੂੰ ਜੋ ਵੀ ਸਮਾਨ ਚਾਹੀਦਾ ਹੈ ਉਹ ਇਸ ਤਰ੍ਹਾਂ। ਇਹਦੇ ਵਾਸਤੇ ਮੈਂ 6 ਅੰਬ ਲਏ ਨੇ। ਤੁਸੀਂ ਜਿੰਨੀ ਬਣਾਉਣੀ ਹੋਵੇ ਉਹਦੇ ਅਕੋਰਡਿੰਗ ਲੈ ਲੈਣੇ ਨੇ ਅੰਬ, ਤੇ ਜਿਸ ਤਰ੍ਹਾਂ ਵੀ ਤੁਹਾਨੂੰ ਵਧੀਆ ਅੰਬ ਮਿਲਦੇ ਉਸ ਹਿਸਾਬ ਨਾਲ ਲੈ ਲੈਣੇ ਨੇ। 4 ਚਮਚੇ ਚੀਨੀ ਲਈ ਹੈ, 2 ਪਿਆਜ਼ ਇਹਨਾਂ ਨੂੰ ਮੈਂ ਬਰੀਕ ਕੱਟ ਲਿਆ ਹੈ, ਅੱਧਾ ਚਮਚਾ ਸੇਂਧਾ ਨਮਕ ਤੇ ਅੱਧਾ ਚਮਚਾ ਮੈਂ ਕਾਲਾ ਨਮਕ ਲਿਆ ਹੈ, ਅੱਧਾ ਚਮਚਾ ਦੇਗੀ ਮਿਰਚ, ਅੱਧਾ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਕਾਲੀ ਮਿਰਚ, 3-4 ਮੈਂ ਹਰੀਆਂ ਮਿਰਚਾਂ ਨੂੰ ਬਰੀਕ ਕੱਟ ਲਿਆ ਹੈ। ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਪੁਦੀਨਾ ਤੇ ਧਨੀਆ ਦੀਆਂ ਪੱਤੀਆਂ ਇਹਨਾਂ ਨੂੰ ਕੁੱਟ ਕੇ ਪਾਵਾਂਗੇ, ਇਹਦੇ ਨਾਲ ਇਹਦਾ ਟੇਸਟ ਬਹੁਤ ਵਧੀਆ ਆਉਂਦਾ। ਇੱਧਰ ਮੈਂ ਗੈਸ ਔਨ ਕਰਕੇ ਪਾਣੀ ਗਰਮ ਰੱਖਿਆ। ਹੁਣ ਇਹਦੇ ਵਿੱਚ ਆਪਾਂ ਇਹ ਵਾਲੀਆਂ ਅੰਬੀਆਂ ਪਾ ਦਾਂਗੇ। ਇਹਨਾਂ ਨੂੰ ਤੁਸੀਂ ਉਨੀ ਦੇਰ ਤੱਕ ਉਬਾਲਣਾ ਜਦੋਂ ਤੱਕ ਇਹ ਪੂਰੀਆਂ ਸੌਫਟ ਨਹੀਂ ਹੋ ਜਾਂਦੀਆਂ, ਤੇ ਪਾਣੀ ਨਾਲ ਪੂਰੀਆਂ ਕਵਰ ਹੋਣੀਆਂ ਚਾਹੀਦੀਆਂ ਨੇ ਇਸ ਤਰ੍ਹਾਂ। ਇਹਨੂੰ ਹੁਣ ਆਪਾਂ 10-5 ਮਿੰਟ ਉਬਾਲ ਕੇ ਤਿਆਰ ਕਰਾਂਗੇ। ਧਨੀਆ ਤੇ ਪੁਦੀਨੇ ਨੂੰ ਆਪਾਂ ਬਰੀਕ ਬਰੀਕ ਕੱਟ ਕੇ ਥੋੜਾ ਜਿਹਾ ਦਰਦਰਾ ਜਿਹਾ ਕੁੱਟ ਕੇ ਤਿਆਰ ਕਰ ਲੈਂਦੇ ਆ। ਅੰਬਾਂ ਨੂੰ ਉਬਲਦਿਆਂ 10-12 ਮਿੰਟ ਹੋ ਗਏ ਨੇ। ਆਹ ਦੇਖੋ, ਇਹ ਸੌਫਟ ਹੋ ਗਏ ਨੇ ਤੇ ਇਹਨਾਂ ਦਾ ਕਲਰ ਵੀ ਚੇਂਜ ਹੋ ਗਿਆ ਹੈ। ਤੇ ਹੁਣ ਆਪਾਂ ਇਹਨੂੰ ਗੈਸ ਬੰਦ ਕਰਕੇ ਬਾਹਰ ਕੱਢਦੇ ਹਾਂ ਤੇ ਥੋੜਾ ਠੰਡਾ ਹੋਣ ਦਿੰਦੇ ਹਾਂ। ਜੇ ਤੁਹਾਡੇ ਕੋਲ ਟਾਈਮ ਹੈ ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਹੀ ਠੰਡਾ ਹੋਣ ਦਿਓ, ਨਹੀਂ ਤਾਂ ਤੁਸੀਂ ਇਹਨਾਂ ਨੂੰ ਠੰਡੇ ਪਾਣੀ 'ਚ ਪਾ ਕੇ ਠੰਡਾ ਕਰ ਲਓ। ਦੇਖੋ, ਇਹਨਾਂ ਦਾ ਕਲਰ ਵੀ ਕਾਫੀ ਚੇਂਜ ਹੋ ਗਿਆ ਹੈ। ਵੈਸੇ ਤਾਂ ਕਈ ਜਗ੍ਹਾ ਤੇ ਇਹਨਾਂ ਨੂੰ ਜਿੱਦਾਂ ਚੁੱਲ੍ਹੇ ਤੇ ਭੁੰਨ ਕੇ ਵੀ ਬਣਾਇਆ ਜਾਂਦਾ ਹੈ, ਉਹਦਾ ਟੇਸਟ ਵੀ ਬਹੁਤ ਵਧੀਆ ਆਉਂਦਾ ਹੈ। ਹੁਣ ਇਹਨਾਂ ਨੂੰ ਆਪਾਂ ਥੋੜੀ ਦੇਰ ਠੰਡਾ ਕਰਕੇ ਫਿਰ ਆਪਾਂ ਇਹਦਾ ਛਿੱਛਾ ਬਣਾ ਕੇ ਤਿਆਰ ਕਰਦੇ ਹਾਂ। ਅੰਬ ਠੰਡੇ ਹੋ ਗਏ ਨੇ, ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕੱਟ ਲਵਾਂਗੇ। ਇੱਧਰ ਆਪਾਂ ਪਾਣੀ ਲਿਆ ਹੈ ਤੇ ਹੱਥਾਂ ਨੂੰ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਇਸ ਤਰ੍ਹਾਂ ਇਹਨਾਂ ਦੀਆਂ ਗੁਠਲੀਆਂ ਅਲੱਗ ਕਰਾਂਗੇ, ਇਹਦੇ ਵਿਚਲੇ ਪਲਪ ਨੂੰ ਵੀ ਇਸ ਤਰ੍ਹਾਂ ਆਪਾਂ ਕੱਢ ਲਵਾਂਗੇ। ਜਿਹੜਾ ਇਹਨਾਂ ਦੇ ਵਿੱਚ ਪਲਪ ਲੱਗਾ ਹੈ ਉਹਨੂੰ ਇਸ ਤਰ੍ਹਾਂ ਤੁਸੀਂ ਚਮਚੇ ਨਾਲ ਚੰਗੀ ਤਰ੍ਹਾਂ ਸਾਫ਼ ਕਰਕੇ ਬਾਹਰ ਕੱਢ ਲੈਣਾ ਹੈ। ਆਹ ਦੇਖੋ, ਸਾਰੇ ਛਿਲਕਿਆਂ ਨੂੰ ਇਸ ਤਰ੍ਹਾਂ ਹੀ ਤੁਸੀਂ ਸਾਫ਼ ਕਰ ਲੈਣਾ ਹੈ। ਸਾਰੇ ਅੰਬਾਂ ਨੂੰ ਆਪਾਂ ਛਿੱਲ ਕੇ ਇਸ ਤਰ੍ਹਾਂ ਤਿਆਰ ਕਰ ਲਿਆ ਹੈ। ਤੇ ਹੁਣ ਤੁਸੀਂ ਹੱਥਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਇਹਨਾਂ ਗੁਠਲੀਆਂ ਨੂੰ ਇਸ ਤਰ੍ਹਾਂ ਮਸਲ ਕੇ ਇਹਦਾ ਪਲਪ ਸਾਰਾ ਕੱਢ ਲੈਣਾ ਹੈ। ਆਹ ਦੇਖੋ, ਇਸ ਤਰ੍ਹਾਂ ਤੁਸੀਂ ਇਹਨੂੰ ਤਿਆਰ ਕਰ ਲੈਣਾ ਹੈ। ਤੇ ਜੇ ਤੁਸੀਂ ਚਾਹੋ ਤੇ ਅੰਬਾਂ ਦੀਆਂ ਗੁਠਲੀਆਂ ਨੂੰ ਕੱਢ ਵੀ ਸਕਦੇ ਹੋ ਤੇ ਇਹਨਾਂ ਨੂੰ ਵਿੱਚ ਵੀ ਰਹਿਣ ਦਿਓ, ਇਹ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਹੁੰਦੀਆਂ ਨੇ। ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਇਹ ਅੱਧਾ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਦੇਗੀ ਮਿਰਚ, ਅੱਧਾ ਚਮਚਾ ਕਾਲਾ ਨਮਕ ਤੇ ਅੱਧਾ ਚਮਚਾ ਸੇਂਧਾ ਨਮਕ ਇਹ ਪਾ ਦਾਂਗੇ, ਅੱਧਾ ਚਮਚਾ ਕਾਲੀ ਮਿਰਚ, ਦੋ ਹਰੀਆਂ ਮਿਰਚਾਂ, ਇਹਨਾਂ ਨੂੰ ਮੈਂ ਬਰੀਕ ਕੱਟ ਲਿਆ ਸੀ। ਨਾਲ ਹੀ ਇਹ ਪੁਦੀਨਾ ਤੇ ਧਨੀਆ, ਇਹਨੂੰ ਵੀ ਮੈਂ ਇਸ ਤਰ੍ਹਾਂ ਥੋੜਾ ਦਰਦਰਾ ਕਰਕੇ ਕੁੱਟ ਲਿਆ ਸੀ। ਇਹਦਾ ਟੇਸਟ ਵੀ ਛਿੱਛਾ ਵਿੱਚ ਬਹੁਤ ਵਧੀਆ ਲੱਗਦਾ ਹੈ। ਕੱਟੇ ਹੋਏ ਬਰੀਕ ਪਿਆਜ਼, ਜੇ ਤੁਸੀਂ ਇਹਦੇ ਵਿੱਚ ਪਿਆਜ਼ ਖਾਣਾ ਪਸੰਦ ਕਰਦੇ ਹੋ ਤਾਂ ਐਡ ਕਰੋ, ਨਹੀਂ ਤੇ ਪਿਆਜ਼ ਤੋਂ ਬਿਨਾਂ ਵੀ ਇਹ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਚੀਨੀ ਤੁਸੀਂ ਅੰਬਾਂ ਦੇ ਟੇਸਟ ਦੇ ਅਕੋਰਡਿੰਗ, ਜੇ ਅੰਬਾਂ ਵਿੱਚ ਜ਼ਿਆਦਾ ਖਟਾਸ ਹੈ ਤਾਂ ਚੀਨੀ ਥੋੜੀ ਜ਼ਿਆਦਾ ਐਡ ਕਰ ਸਕਦੇ ਹੋ, ਤੇ ਜੇ ਥੋੜੇ ਅੰਬ ਠੀਕ ਨੇ ਤਾਂ ਥੋੜੀ ਘੱਟ ਚੀਨੀ ਵੀ ਐਡ ਹੁੰਦੀ ਹੈ। ਹੁਣ ਆਪਾਂ ਇਹਦੇ ਵਿੱਚ 4 ਚਮਚੇ ਚੀਨੀ ਦੇ ਐਡ ਕਰਾਂਗੇ। ਇਹਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰੋ। ਥੋੜਾ ਜਿਹਾ ਇਹਦੇ ਵਿੱਚ ਪਾਣੀ ਐਡ ਕਰਾਂਗੇ ਕਿਉਂਕਿ ਇਹ ਥੋੜਾ ਗਾੜਾ ਹੈ, ਇਹ ਥੋੜਾ ਪਤਲਾ ਜਿਹਾ ਹੋਵੇ ਫਿਰ ਹੀ ਟੇਸਟੀ ਲੱਗਦਾ ਹੈ। ਦੇਖੋ ਕਿੰਨਾ ਸੋਹਣਾ ਹੈ, ਕਲਰ ਕਿੰਨਾ ਵਧੀਆ ਆਇਆ ਹੈ ਤੇ ਖੁਸ਼ਬੂ ਵੀ ਬਹੁਤ ਪਿਆਰੀ ਆ ਰਹੀ ਹੈ। ਮੈਂ ਇਹਦੇ ਵਿੱਚ ਅੱਧੀ ਕੌਲੀ ਦੇ ਆਸ-ਪਾਸ ਪਾਣੀ ਐਡ ਕਰਾਂਗੀ। ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਤੁਸੀਂ ਇਹਦੇ ਵਿੱਚ ਘੋਲ ਲਓ। ਆਹ ਦੇਖੋ, ਇੱਥੇ ਤੁਸੀਂ ਆਪਣਾ ਨਮਕ ਚੈੱਕ ਕਰ ਸਕਦੇ ਹੋ, ਚੀਨੀ ਚੈੱਕ ਕਰ ਸਕਦੇ ਹੋ, ਜੇ ਤੁਹਾਨੂੰ ਘੱਟ ਲੱਗਦੀ ਹੈ ਤੁਸੀਂ ਹੋਰ ਐਡ ਕਰ ਸਕਦੇ ਹੋ। ਲਓ ਜੀ, ਆਪਣਾ ਬਹੁਤ ਹੀ ਟੇਸਟੀ ਛਿੱਛਾ ਬਣ ਕੇ ਤਿਆਰ ਹੈ, ਜੋ ਕਿ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਹੈ। ਲਓ ਜੀ, ਆਪਣੇ ਅੰਬਾਂ ਦਾ ਬਹੁਤ ਹੀ ਟੇਸਟੀ ਛਿੱਛਾ ਬਣ ਕੇ ਤਿਆਰ ਹੈ, ਜੋ ਕਿ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਹੈ। ਇਹਦੀ ਤਸੀਰ ਠੰਡੀ ਹੁੰਦੀ ਹੈ ਤੇ ਗਰਮੀ ਵਿੱਚ ਸਰੀਰ ਨੂੰ ਠੰਡਕ ਦਿੰਦਾ ਹੈ। ਤੇ ਇਹਨੂੰ ਤੁਸੀਂ ਰੋਟੀ ਨਾਲ, ਚਾਵਲ ਨਾਲ ਖਾ ਸਕਦੇ ਹੋ, ਨਹੀਂ ਤੇ ਤੁਸੀਂ ਇਹਨੂੰ ਇਸ ਤਰ੍ਹਾਂ ਵੀ ਪੀ ਸਕਦੇ ਹੋ। ਇਹਦੇ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਲਾਭ ਨੇ ਤੇ ਫਟਾਫਟ ਬਣ ਕੇ ਤਿਆਰ ਹੁੰਦਾ ਹੈ, ਕਿਉਂਕਿ ਇਹ ਅੰਬ ਜਿਹੜੇ ਨੇ ਇਹ ਸੀਜ਼ਨਲ ਨੇ, ਕੁਝ ਦੇਰ ਵਾਸਤੇ ਮਿਲਦੇ ਨੇ, ਤੇ ਇਹਨਾਂ ਨੂੰ ਜ਼ਰੂਰ ਤੁਸੀਂ ਬਣਾ ਕੇ ਖਾਇਆ ਕਰੋ। ਸੋ ਤੁਹਾਨੂੰ ਕਿਵੇਂ ਦੀ ਲੱਗੀ ਮੇਰੀ recipe ਮੈਨੂੰ ਕਮੈਂਟ ਕਰਕੇ ਦੱਸਿਓ ਤੇ ਇਹਨੂੰ ਤੁਸੀਂ ਇਸ ਤਰੀਕੇ ਨਾਲ ਆਪਣੇ ਘਰ ਬਣਾ ਕੇ ਟਰਾਈ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।